ਆ ਦੇਖੋ ਬਾਈ, ਦੇਖੋ, ਆ ਪਾਗਲ ਭਾਂਡੇ ਭੰਨਣ ਲੱਗਿਆ ਪਿਆ ਬਾਈ।
ਉਹ ਬਾਈ, ਭੰਨਣੇ ਨੇ ਜਦੋਂ ਨਵੇਂ ਭਾਂਡੇ ਅੱਧ ਰੇਟਾਂ ਤੇ ਮਿਲੀ ਜਾਂਦੇ ਨੇ।
ਉਹ ਕਿੱਥੇ ਬਾਈ?
ਆ ਜਗਾਧਰੀ Wholesale ਵਾਲਿਆਂ ਦੇ।
ਚਲੋ ਆਜੋ ਫਿਰ।
ਆ ਜਾ ਭਾਈ, ਤੈਨੂੰ ਵੀ ਦਵਾ ਦਾਂ। ਹਾਂਜੀ ਦੋਸਤੋ, ਤੁਸੀਂ ਇੱਥੋਂ ਸਟੀਲ ਦੇ ਤੇ ਤਾਂਬੇ ਦੇ ਬਰਤਨ ਲਿਆ ਸਕਦੇ ਹੋ ਵੀ Wholesale ਰੇਟ ਤੇ, ਪੂਰੇ ਪੰਜਾਬ ਨਾਲੋਂ ਘੱਟ ਰੇਟਾਂ ਦੇ ਉੱਪਰ।
ਕਿਉਂਕਿ ਹੁਣ ਜਗਾਧਰੀ ਵਾਲਾ ਸਰਹੰਦ ਦੇ ਵਿੱਚ ਲਾਤੀ ਭਾਂਡਿਆਂ ਉੱਤੇ ਬਹੁਤ ਵੱਡੀ ਆਫਰ।
ਉਹ ਵੀ ਫ੍ਰੀ ਫ੍ਰੀ ਫ੍ਰੀ, ਆ ਵੀ ਫ੍ਰੀ, ਆ ਵੀ ਫ੍ਰੀ। ਪੰਦਰਾਂ ਹਜ਼ਾਰ ਦੀ ਸ਼ਾਪਿੰਗ ਕਰਨ ਤੇ ਇਕਵੰਜਾ ਪੀਸ ਵਾਲਾ ਡਿਨਰ ਸੈੱਟ ਫ੍ਰੀ, ਦਸ ਹਜ਼ਾਰ ਦੀ ਸ਼ਾਪਿੰਗ ਕਰਨ ਤੇ ਇੱਕ ਮਿਕਸਰ ਫ੍ਰੀ। ਬਾਕੀ ਚਾਹੇ ਹਜ਼ਾਰ ਦੀ, ਦੋ ਹਜ਼ਾਰ ਦੀ, ਤਿੰਨ ਹਜ਼ਾਰ ਦੀ, ਜਿੰਨੇ ਦੀ ਮਰਜ਼ੀ ਸ਼ਾਪਿੰਗ ਕਰੋ, ਇਹ ਸਾਰੇ ਗਿਫਟ ਤੁਹਾਨੂੰ ਫ੍ਰੀ ਮਿਲਣਗੇ।
ਇੱਥੇ ਤੁਹਾਨੂੰ ਤੁਹਾਡੇ ਜ਼ਰੂਰੀ ਤੇ ਸਾਰੇ ਭਾਂਡੇ ਮਿਲ ਜਾਣਗੇ, ਚਮਚੇ, ਬਾਲਟੀਆਂ ਤੇ ਬਾਈ ਟੋਕਰੀਆਂ। ਦੇਖੋ ਪੂਰੇ ਗੋਦਾਮ ਭਰੇ ਹੋਏ ਨੇ। ਆਜੋ ਜਲਦੀ ਜਲਦੀ ਜਗਾਧਰੀ ਵਾਲਾ, ਲੈ ਜਾਓ ਆਪਣਾ ਲੋੜੀਂਦਾ ਸਮਾਨ।
ਤੇ ਇਹ ਸਭ ਤੋਂ ਬਿਨਾਂ ਤੁਸੀਂ ਇਹਨਾਂ ਕੋਲੋਂ ਵਧੀਆ lunch box, electric lunch box, steel ਦੇ ਲੰਚ ਬਾਕਸ ਤੇ ਬੋਤਲਾਂ ਵਗੈਰਾ ਵੀ ਲਿਜਾ ਸਕਦੇ ਹੋ ਤੇ ਘਰ ਵਿੱਚ ਹੋਰ ਸਮਾਨ ਵੀ ਲਿਜਾ ਸਕਦੇ ਹੋ। ਵਧੀਆ ਕੁਆਲਿਟੀ ਦੀ ਘਰ ਵਿੱਚ ਚਿਮਨੀ ਵੀ ਲਵਾ ਸਕਦੇ ਹੋ। ਇਹਨਾਂ ਦੀ ਸ਼ਾਪ ਦੀ ਲੋਕੇਸ਼ਨ ਹੈਗੀ ਹੈ ਜਗਾਧਰੀ ਵਾਲਿਆਂ ਦੀ Wholesale ਦੀ ਦੁਕਾਨ, ਵਿਸ਼ਵਕਰਮਾ ਚੌਂਕ ਦੇ ਵਿੱਚ, ਸ਼ਹਿਰ ਸਰਹੰਦ, ਨੀਅਰ ਕੁਮਾਰ ਸਵੀਟਸ। ਤੇ ਜ਼ਿਆਦਾ ਜਾਣਕਾਰੀ ਲਈ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਕਾਲ ਕਰ ਸਕਦੇ ਹੋ।